ਵਕਤ ਬੀਤਦਾ ਗਿਆ, ਰੁਖ਼ਸਾਰ ਦੀ ਜ਼ਿੰਦਗੀ ਉੱਥੇ ਦੀ ਉੱਥੇ ਰਹੀ। ਤ੍ਰਿਪਤੀ ਨੂੰ ਜਦ ਵੀ ਮਿਲਦੀ, ਉਸ ਨਾਲ ਆਪਣੇ ਦਿਲ ਦੀ ਹਰ ਗੱਲ ਸਾਂਝੀ ਕਰਦੀ। ਤ੍ਰਿਪਤੀ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਸ਼ਹਿਰ ਰਹਿਣ ਲੱਗ ਪਈ, ਕਿਉਂਕਿ ਉਸਨੇ ਕੋਰਟ ਵਿੱਚ ਪ੍ਰੈਕਟਿਸ ਕਰਨੀ ਸੀ ਵਕਾਲਤ ਦੀ। ਬਿਲਾਲ ਨੇ ਪ੍ਰੀਤਮ ਦਾ ਨੋਹਰਾ ਖਰੀਦ ਲਿਆ। ਦੁੱਧ ਤੋਂ ਉਸਨੂੰ ਖੂਬ ਆਮਦਨ ਹੋ ਰਹੀ ਸੀ। ਉੱਥੇ ਹੀ ਉਸਨੇ ਦੋ ਪੱਕੇ ਕਮਰੇ ਉਸਾਰ ਲਏ। ਆਈ ਵੱਡਾ ਵਰਾਂਡੇ ਵਲਗ ਲਿਆ। ਪਸ਼ੂਆਂ ਲਈ ਵੀ ਖੁੱਲ੍ਹੀ ਜਿਹੀ ਸਾਬਾਤ ਪਾ ਲਈ। ਨਸ਼ੀਨਾ ਦਾ ਵਿਆਹ ਉਸਦੇ ਜੀਜੇ ਨਾਲ ਹੀ ਕਰ ਦਿੱਤਾ ਗਿਆ, ਕਿਉਂਕਿ ਉਸਦੀ ਵੱਡੀ ਭੈਣ ਦੇ 10 ਵਰ੍ਹਿਆਂ ਬਾਅਦ ਵੀ ਕੋਈ ਨਿੱਕਾ ਨਿਆਣਾ ਨਾ ਹੋਇਆ। ਨਸ਼ੀਨਾ ਦੀਆਂ ਬਹੁਤ ਸਾਰੀਆਂ ਖੁਆਇਸ਼ਾਂ ਮਨ ਅੰਦਰ ਹੀ ਦਬ ਕੇ ਰਹਿ ਗਈਆਂ। ਅਕਰਮ ਹੁਣ 20 ਵਰ੍ਹਿਆਂ ਦਾ ਦਿਲਕਸ਼ ਨੌਜਵਾਨ ਹੋ ਚੁੱਕਾ ਸੀ। ਸੀਬੋ ਨੇ ਅਕਰਮ ਤੇ ਰੁਖ਼ਸਾਰ ਨੂੰ ਰਸਮ ਰਿਵਾਜ ਮੁਤਾਬਿਕ ਇੱਕ ਕਮਰਾ ਅਲੱਗ ਲੈ ਦਿੱਤਾ। ਬੇਸ਼ੱਕ ਉਹ ਦੋਨੋਂ ਇੱਕ ਕਮਰੇ ਵਿੱਚ ਸੌਂਦੇ, ਇੱਕੋ ਬਿਸਤਰੇ 'ਤੇ ਸੌਂਦੇ, ਪਰ ਦੂਰ-ਦੂਰ ਸੌਂਦੇ। ਨਾ ਕੋਈ ਗੱਲਬਾਤ ਕਰਦੇ, ਨਾ ਕੋਈ ਦੁੱਖ-ਸੁੱਖ। ਅਕਰਮ ਕਮਰੇ ਅੰਦਰ ਜਾਂਦਿਆਂ ਹੀ ਰੁਖ਼ਸਾਰ ਤੋਂ ਪਾਸਾ ਵੱਟ ਲੈਂਦਾ। ਅਕਰਮ, ਤੂੰ ਮੇਰੇ ਨਾਲ ਇੰਜ ਕਿਉਂ ਕਰਦਾ ਏਂ? ਮੈਂ ਤੇਰੀ ਬੀਵੀ ਆਂ ਹੁਣ। ਦੇਖ, ਪਹਿਲਾਂ ਮੈਂ ਵੀ ਖੁਸ਼ ਨਹੀਂ ਸੀ ਇਸ ਰਿਸ਼ਤੇ ਤੋਂ, ਪਰ ਹੁਣ ਜੋ ਤਕਦੀਰ ਵਿੱਚ ਲਿਖਿਆ ਗਿਆ ਹੈ, ਉਸ ਨੂੰ ਮੰਨ ਕੇ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਵਿੱਚ ਹਰਜ ਕੀ ਹੈ? ਇੱਕ ਦਿਨ ਰੁਖ਼ਸਾਰ ਤੋਂ ਰਿਹਾ ਨਾ ਗਿਆ। ਉਸਨੇ ਅਕਰਮ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰਨੀ ਚਾਹੀ। ਆਖਿਰ ਕਿੰਨਾ ਸਮਾਂ ਕੋਈ ਸਬਰ ਨੂੰ ਗੰਢ ਮਾਰ ਕੇ ਰਹਿ ਸਕਦਾ ਹੈ? ਬੀਵੀ? ਪਰ ਮੈਂ ਤੈਨੂੰ ਆਪਣੀ ਬੀਵੀ ਨਹੀਂ ਮੰਨਦਾ। ਅੰਮੀ ਅੱਬਾ ਦੀ ਗਲਤੀ ਦਾ ਨਤੀਜਾ ਮੈਂ ਕਿਉਂ ਭੁਗਤਾਂ ਸਾਰੀ ਉਮਰ? ਦੇਖ, ਸਾਡੀ ਉਮਰ ਵਿੱਚ ਕਿੰਨਾ ਅੰਤਰ ਹੈ। ਉੱਪਰੋਂ ਤੂੰ ਮੇਰੀ ਮਾਸੀ ਦੀ ਧੀ। ਛੀ, ਮੈਨੂੰ ਤਾਂ ਸੋਚ ਕੇ ਵੀ ਗਿਲਾਨ ਮਹਿਸੂਸ ਹੋ ਰਹੀ ਹੈ। ਅਕਰਮ ਵੀ ਜਿਵੇਂ ਭਰਿਆ ਪੀਤਾ ਬੈਠਾ ਸੀ। ਮੇਰਾ ਕੀ ਦੋਸ਼ ਹੈ ਇਸ ਵਿੱਚ? ਮੈਂ ਕਿੱਧਰ ਜਾਵਾਂ ਹੁਣ? ਸਾਰੀ ਉਮਰ ਤਾਂ ਮੈਂ ਤੇਰੀ ਇਸ ਬੇਰੁਖੀ ਨਾਲ ਨਹੀਂ ਕੱਟ ਸਕਦੀ। ਤੂੰ ਮਨਿਆਈਆਂ ਕਰ ਸਕਦਾ ਏਂ, ਮੈਂ ਦੱਸ ਕੀ ਕਰਾਂ? ਰੁਖ਼ਸਾਰ ਜਿਵੇਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਮੈਂ ਕੁਝ ਨਹੀਂ ਦੱਸ ਸਕਦਾ ਤੈਨੂੰ। ਬਸ ਮੈਂ ਇੰਨਾ ਜਾਣਦਾ ਕਿ ਮੈਂ ਤੈਨੂੰ ਆਪਣੀ ਬੀਵੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰ ਸਕਦਾ, ਬਸ। ਅਕਰਮ ਨੇ ਪਾਸਾ ਵੱਟ ਲਿਆ। ਫਿਰ ਮਾਸੀ ਨੂੰ ਇਹ ਗੱਲ ਦੱਸ ਕਿਉਂ ਨਹੀਂ ਦਿੰਦਾ? ਘੱਟੋ-ਘੱਟ ਇਸ ਘੁੱਟਣ ਤੋਂ ਤਾਂ ਛੁਟਕਾਰਾ ਮਿਲ ਜਾਵੇ। ਅਕਰਮ ਕੁਝ ਨਾ ਬੋਲਿਆ। ਥੋੜ੍ਹੀ ਦੇਰ ਬਾਅਦ ਉਸਨੇ ਘਰਾੜਿਆਂ ਦੀ ਆਵਾਜ਼ ਨਾਲ ਕਮਰੇ ਦੀ ਸ਼ਾਂਤੀ ਤੇ ਰੁਖ਼ਸਾਰ ਦੇ ਮਨ ਦੀ ਅਸ਼ਾਂਤੀ ਵੀ ਭੰਗ ਹੋ ਗਈ। ਰੁਖ਼ਸਾਰ ਹਰ ਤਰੀਕੇ ਨਾਲ ਅਕਰਮ ਨੂੰ ਖੁਸ਼ ਕਰਨ ਦਾ ਯਤਨ ਕਰਦੀ। ਉਸ ਨੂੰ ਡਰ ਵੀ ਲੱਗਦਾ ਕਿਤੇ ਸੀਬੋ ਜਾਂ ਬਲਾਲ ਨੂੰ ਅਕਰਮ ਦੀ ਉਸ ਪ੍ਰਤੀ ਬੇਰੁਖੀ ਦਾ ਪਤਾ ਨਾ ਲੱਗੇ, ਕਿਉਂਕਿ ਉਸ ਨੂੰ ਪਤਾ ਸੀ ਕਿ ਉਹ ਆਪਣੇ ਪੁੱਤ ਦੀ ਖੁਸ਼ੀ ਨੂੰ ਪਹਿਲਾਂ ਦੇਖਣਗੇ। ਉਹ ਸੀਬੋ ਤੇ ਬਲਾਲ ਦਾ ਵੀ ਪੂਰਾ ਧਿਆਨ ਰੱਖਦੀ। ਡਰਦੀ ਪੇਕੇ ਵੀ ਘੱਟ ਜਾਂਦੀ ਵੀ ਕਿਤੇ ਮੁੜ ਕੇ ਅਕਰਮ ਉਸ ਨੂੰ ਲੈਣ ਹੀ ਨਾ ਆਵੇ। ਅਜੀਬ ਡਰ ਦੀ ਆਗੋਸ਼ ਵਿੱਚ ਜਿਉਂਦੀ ਉਸ ਦੀ ਖੂਬਸੂਰਤੀ ਨੂੰ ਦਾਗ ਲੱਗਣ ਲੱਗਾ। ਚੰਦਨ ਦੀ ਖੁਸ਼ਬੂ ਵਰਗਾ ਹਾਸਾ ਗੁਆਚਣ ਲੱਗਾ। ਦੰਦਾਂ ਦਾ ਦੰਦਾਸਾ ਗੁੰਮ ਹੋ ਗਿਆ। ਬੁੱਲ੍ਹਾਂ ਦੀ ਸੁਰਖੀ ਦਾ ਰੰਗ ਫਿੱਕਾ ਪੈਣ ਲੱਗਾ। ਅੱਖਾਂ ਦਾ ਕੱਜਲ ਵੀ ਹੁਣ ਚਾਰ ਚੰਦ ਨਾ ਲਗਾਉਂਦਾ। ਰੱਬ ਨੇ ਵੀ ਜਿਵੇਂ ਉਸ ਨੂੰ ਖੂਬਸੂਰਤੀ ਦੇ ਕੇ ਉਸ ਦੇ ਨਾਲ ਇੱਕ ਕੋਝਾ ਮਜ਼ਾਕ ਹੀ ਕੀਤਾ ਸੀ। ਅਕਰਮ ਹੁਣ ਕਿੰਨੇ-ਕਿੰਨੇ ਦਿਨ ਰਿਸ਼ਤੇਦਾਰੀ ਵਿੱਚ ਚਲਾ ਜਾਂਦਾ, ਕਦੇ ਭੂਆ ਕੋਲ, ਕਦੇ ਨਾਨਕੇ, ਕਦੇ ਕਿਸੇ ਹੋਰ ਰਿਸ਼ਤੇਦਾਰੀ ਵਿੱਚ, ਪਰ ਉਹ ਕਦੇ ਵੀ ਰੁਖ਼ਸਾਰ ਦੇ ਪੇਕੇ ਨਾ ਜਾਂਦਾ। ਇੱਕ ਵਾਰ ਜਾਂਦਾ ਤਾਂ 5-6 ਦਿਨ ਨਾ ਮੁੜਦਾ।
ਰੁਖ਼ਸਾਰ ਰਾਹ ਤੱਕਦੀ ਰਹਿੰਦੀ। ਬੇਸ਼ੱਕ ਉਹਨਾਂ ਵਿੱਚ ਮੀਆਂ-ਬੀਵੀ ਵਾਲੀ ਕੋਈ ਗੱਲ ਨਹੀਂ ਸੀ, ਪਰ ਫੇਰ ਵੀ ਉਹ ਫ਼ਿਕਰ ਕਰਦੀ। ਸੀਬੋ ਵੀ ਅਕਰਮ ਨੂੰ ਨਾ ਕਦੇ ਟੋਕਦੀ, ਨਾ ਹੀ ਉਸਨੇ ਕਦੇ ਉਸਦੇ ਵਿਵਹਾਰ 'ਤੇ ਉਸਨੂੰ ਸਮਝਾਇਆ। "ਅੰਮੀ, ਮੈਂ ਭੂਈ ਕੋਲ ਚੱਲਿਆਂ, ਕੁਝ ਦਿਨਾਂ ਤੱਕ ਮੁੜ ਆਵਾਂਗਾ।" ਅਕਰਮ ਫੇਰ ਆਪਣਾ ਬੈਗ ਤਿਆਰ ਕਰਕੇ ਸੀਬੋ ਦੇ ਪੈਰੀਂ ਹੱਥ ਲਾਉਂਦਾ ਬੋਲਿਆ। "ਕੀ ਗੱਲ ਅਕਰਮ, ਤੂੰ ਮਹੀਨੇ ਕੁ ਬਾਅਦ ਭੂਆ ਕੋਲ ਚੱਲ ਪੈਣਾ ਏਂ? ਮੈਂ ਤੇ ਅਸਲਮ ਕੰਮ ਵੱਲੋਂ ਔਖੇ ਹੁੰਦੇ ਆਂ, ਤੂੰ ਤਾਂ ਬੇਲੀਆਂ ਨਿਫਰਫੰਡ ਹੋ ਗਿਆ ਏਂ।" ਬਿਲਾਲ ਨੇ ਫੋੜੇ ਨਾਲ ਗੋਬਰ ਇੱਕ ਪਾਸੇ ਹਟਾਉਂਦਾ ਬੋਲਿਆ। "ਅੱਬੂ, ਐਤਕੀਂ ਮੈਨੂੰ ਥੋੜ੍ਹਾ ਕੁ ਜ਼ਰੂਰੀ ਕੰਮ ਐ ਉੱਥੇ, ਫੇਰ ਨਹੀਂ ਗੇੜਾ ਮਾਰ ਹੋਣਾ, ਭੂਆ ਨੇ ਬੁਲਾਇਆ ਏ।" ਅਕਰਮ ਇੰਨਾ ਆਖਦਾ ਹੀ ਬੂਹੇ ਤੋਂ ਬਾਹਰ ਹੋ ਗਿਆ। ਰੁਖ਼ਸਾਰ ਉਸਦੀ ਪਿੱਠ ਨੂੰ ਤੱਕਦੀ ਰਹਿ ਗਈ। ਸਭ ਆਪੋ-ਆਪਣੇ ਕੰਮਾਂ ਵਿੱਚ ਰੁੱਝ ਗਏ। ਰੁਖ਼ਸਾਰ ਦਾ ਜੀਅ ਉਡਾਰ ਸੀ। ਉਸਦੇ ਮਨ ਵਿੱਚ ਬੁਰੇ-ਬੁਰੇ ਖ਼ਿਆਲ ਉਪਜ ਰਹੇ ਸਨ। ਉਹ ਚਾਹ ਕੇ ਵੀ ਸੀਬੋ ਨਾਲ ਸਾਂਝੇ ਨਹੀਂ ਕਰ ਸਕਦੀ ਸੀ। 5 ਦਿਨ ਬੀਤ ਗਏ, ਅਕਰਮ ਨਹੀਂ ਮੁੜਿਆ। ਕਮਰੇ ਵਿੱਚ ਇਕੱਲੀ ਪਈ ਰੁਖ਼ਸਾਰ ਖ਼ੁਦ ਨਾਲ ਸਵਾਲ ਕਰਦੀ ਤੇ ਖ਼ੁਦ ਹੀ ਕੋਈ ਤਸੱਲੀ ਜਿਹੀ ਵਾਲਾ ਜਵਾਬ ਲੱਭਦੀ ਤੇ ਫਿਰ ਬੇਚੈਨ ਹੋ ਜਾਂਦੀ। ਸਵੇਰ ਹੋਈ। ਮੂੰਹ ਹਨੇਰੇ ਉੱਠੀ ਰੁਖ਼ਸਾਰ ਨੇ ਸ਼ਾਲ ਦੀ ਬੁੱਕਲ ਮਾਰ ਰੱਖੀ ਸੀ। ਸਰਦੀ ਉਤਰ ਆਈ ਸੀ। ਨਿੱਘੀ ਧੁੱਪ ਲੱਗੀ। ਚੁੱਲ੍ਹੇ ਵਿੱਚ ਬਲਦੀ ਅੱਗ ਦਾ ਸੇਕ ਵਧੀਆ ਲੱਗਦਾ। ਪੰਛੀ ਠੰਢ ਕਰਕੇ ਅਜੇ ਵੀ ਆਲ੍ਹਣਿਆਂ ਵਿੱਚ ਦੁਬਕੇ ਬੈਠੇ ਸਨ। ਅੱਜ ਸਰਦੀ ਰੁੱਤ ਦੀ ਪਹਿਲੀ ਧੁੰਦ ਉਤਰੀ ਸੀ। ਸਾਰੇ ਪਾਸੇ ਕੋਹਰਾ ਹੀ ਕੋਹਰਾ। ਨਾਲ ਖੜ੍ਹਾ ਬੰਦਾ ਵੀ ਮੁਸ਼ਕਲ ਨਾਲ ਦਿਖਾਈ ਦਿੰਦਾ। 12 ਵਜੇ ਤੱਕ ਵੀ ਸੂਰਜ ਨੇ ਮੂੰਹ ਲੁਕਾ ਰੱਖਿਆ ਸੀ। ਰੁਖ਼ਸਾਰ ਚੁੱਲ੍ਹੇ 'ਤੇ ਚਾਹ ਬਣਾ ਰਹੀ ਸੀ। ਅਚਾਨਕ ਉਸਦਾ ਧਿਆਨ ਦਰਵਾਜ਼ੇ ਵੱਲ ਗਿਆ। ਸਾਹਮਣੇ ਧੁੰਦਲਕੇ ਵਿੱਚ ਅਕਰਮ ਆਉਂਦਾ ਦਿਖਿਆ। ਉਸਦੇ ਮੋਢੇ 'ਤੇ ਦੋ ਬੈਗ ਟੰਗੇ ਹੋਏ ਸਨ। ਉਸਦੇ ਐਨ ਪਿੱਛੇ ਇੱਕ ਹੋਰ ਸਾਇਆ ਉੱਭਰਿਆ। ਨੇੜੇ ਆਉਣ 'ਤੇ ਦਿਖਿਆ ਤੇ ਸ਼ਾਲ ਦੀ ਬੁੱਕਲ ਮਾਰੀ ਕੋਈ ਮੁਟਿਆਰ ਦਰਵਾਜ਼ਾ ਲੰਘ ਉਸਦੇ ਪਿੱਛੇ ਆ ਗਈ ਸੀ। ਰੁਖ਼ਸਾਰ ਕੁਝ ਸਮਝ ਪਾਉਂਦੀ, ਅਕਰਮ ਤੇ ਉਹ ਕੁੜੀ ਵਰਾਂਡੇ ਵੱਲ ਵਧ ਗਏ। ਅਕਰਮ ਨੇ ਸੀਬੋ ਤੇ ਬਿਲਾਲ ਦੇ ਪੈਰੀਂ ਹੱਥ ਲਾਏ। ਉਹਦੇ ਪਿੱਛੇ ਹੀ ਉਹ ਅਣਜਾਣ ਕੁੜੀ ਵੀ ਉਹਨਾਂ ਦੇ ਪੈਰਾਂ ਵੱਲ ਝੁਕੀ। ਇਸ ਤੋਂ ਪਹਿਲਾਂ ਕਿ ਉਹ ਸਾਰਾ ਮਾਜਰਾ ਸਮਝਦੇ, ਅਕਰਮ ਖ਼ੁਦ ਹੀ ਮੂੰਹੋਂ ਫੁੱਟਿਆ, "ਅੰਮੀ, ਇਹ ਇਨਾਇਤ ਹੈ, ਸਕੀਨਾ ਭੂਆ ਦੀ ਨਣਦ ਦੀ ਕੁੜੀ। ਮੈਂ ਇਸ ਨਾਲ ਨਿਕਾਹ ਰਚਾ ਲਿਆ ਏ। ਮੈਂ ਮੁਆਫ਼ੀ ਮੰਗਦਾਂ ਕਿ ਤੁਹਾਨੂੰ ਇਤਲਾਹ ਨਹੀਂ ਕੀਤੀ, ਪਰ ਜੇਕਰ ਮੈਂ ਤੁਹਾਨੂੰ ਦੱਸਦਾ ਤਾਂ ਤੁਸੀਂ ਸ਼ਾਇਦ ਇਹ ਗੱਲ ਮਨਜ਼ੂਰ ਨਾ ਕਰਦੇ। ਹੁਣ ਇਹ ਮੇਰੀ ਸ਼ਰੀਕੇ ਹਯਾਤ ਹੈ।" ਅਕਰਮ ਨੇ ਇੱਕੋ ਸਾਹੇ ਆਪਣੀ ਗੱਲ ਮੁਕਾਈ। ਪਤਲੀ ਜਿਹੀ 18 ਕੁ ਵਰ੍ਹਿਆਂ ਦੀ ਇਨਾਇਤ ਨੀਵੀਂ ਪਾ ਕੇ ਖੜ੍ਹੀ ਸੀ। ਪਰ ਰੁਖ਼ਸਾਰ ਦਾ ਕੀ ਹੋਏਗਾ? ਉਹਨੂੰ ਤੇ ਉਹਦੇ ਅੰਮੀ-ਅੱਬਾ ਦਾ ਕਿਵੇਂ ਸਾਹਮਣਾ ਕਰਾਂਗੀ ਮੈਂ? ਉਹਦੇ ਬਾਰੇ ਤਾਂ ਸੋਚ ਲੈਂਦਾ ਇੱਕ ਵਾਰ। ਸੀਬੋ ਨੂੰ ਪਹਿਲੀ ਵਾਰ ਰੁਖ਼ਸਾਰ ਨਾਲ ਹਮਦਰਦੀ ਹੋਈ, ਪਰ ਹੁਣ ਉਹ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ ਸੀ। ਰੁਖ਼ਸਾਰ ਇਹ ਸਭ ਕੁਝ ਦੇਖ ਕੇ, ਸੁਣ ਕੇ ਬੁੱਤ ਬਣ ਗਈ। ਉਹ ਸਭ ਕੁਝ ਦੇਖ ਰਹੀ ਸੀ। ਉਸਦੀ ਜ਼ੁਬਾਨ ਵਿੱਚੋਂ ਇੱਕ ਵੀ ਲਫ਼ਜ਼ ਨਾ ਫੁੱਟਿਆ। ਜਿਵੇਂ ਤੂਫ਼ਾਨ ਦੇ ਨਿਕਲ ਜਾਣ ਬਾਅਦ ਕੋਈ ਆਪਣੇ ਟੁੱਟ ਚੁੱਕੇ ਆਸ਼ਿਆਨੇ ਨੂੰ ਰੋਣ ਹਾਕਾ ਦੇਖਦਾ ਏ। ਰੁਖ਼ਸਾਰ ਵੀ ਇੰਜ ਅਕਰਮ ਵੱਲ ਤੱਕ ਰਹੀ ਸੀ। ਉਸਦੇ ਅੰਦਰ ਦੀ ਵੇਦਨਾ ਤਾਂ ਸ਼ਾਇਦ ਉਹ ਖ਼ੁਦ ਵੀ ਨਹੀਂ ਸਮਝ ਪਾ ਰਹੀ ਸੀ। "ਮੇਰੇ ਹੁੰਦਿਆਂ ਤੂੰ ਦੂਸਰਾ ਨਿਕਾਹ ਕਿਵੇਂ ਕਰ ਸਕਦਾ ਏਂ ਅਕਰਮ? ਜ਼ਰਾ ਕੁ ਮੇਰੇ ਬਾਰੇ ਖ਼ਿਆਲ ਕੀਤਾ ਹੁੰਦਾ। ਮੈਂ ਕਿੰਨੇ ਵਰ੍ਹਿਆਂ ਤੱਕ ਤੇਰਾ ਇੰਤਜ਼ਾਰ ਕੀਤਾ। ਹੁਣ ਮੈਨੂੰ ਲੱਗਦਾ ਸੀ ਕਿ ਮੇਰੀ ਤਕਦੀਰ ਬਦਲ ਜਾਵੇਗੀ, ਪਰ ਤੂੰ ਤਾਂ ਹਰ ਹੱਦ ਪਾਰ ਕਰ ਦਿੱਤੀ। ਮੈਂ ਕਿੱਥੇ ਜਾਵਾਂ? ਰੁਖ਼ਸਾਰ ਦੀ ਨਿਗਾਹ ਵਿੱਚ ਅਣਗਿਣਤ ਸਵਾਲ ਗੋਤਾ ਲਗਾ ਰਹੇ ਸਨ। ਉਸ ਦੇ ਆਲੇ-ਦੁਆਲੇ ਜਿਵੇਂ ਉਦਾਸੀ ਦਾ ਘੇਰਾ ਬਣ ਗਿਆ ਸੀ। ਰੋਈ ਤਾਂ ਉਹ ਪਹਿਲਾਂ ਵੀ ਬਹੁਤ ਵਾਰ ਸੀ, ਪਰ ਅੱਜ ਉਸ ਦਾ ਰੋਣਾ ਧੁਰ ਅੰਦਰੋਂ ਨਿਕਲਿਆ, ਜਿਉਂ ਬਿਨਾਂ ਬਰਸਾਤ ਦੇ ਕੋਈ ਬੱਦਲ ਫਟਦਾ ਏ। ਸ਼ਾਇਦ ਤੂੰ ਭੁੱਲ ਗਈ ਏਂ, ਸਾਨੂੰ ਸਾਡੇ ਧਰਮ ਵਿੱਚ ਇੱਕ ਸਾਥ ਦੋ ਬੀਵੀਆਂ ਰੱਖਣ ਦੀ ਮਨਜ਼ੂਰੀ ਹੈ। ਤੈਨੂੰ ਇਸ ਗੱਲ ਨੂੰ ਇੰਨਾ ਤੂਲ ਨਹੀਂ ਦੇਣਾ ਚਾਹੀਦਾ। ਮੈਂ ਕਿਹੜਾ ਤੈਨੂੰ ਤਲਾਕ ਦਿੱਤਾ ਹੈ, ਤੂੰ ਵੀ ਰਹੀ ਜਾ। ਪਰ ਮੈਂ ਪਿਆਰ ਸਿਰਫ਼ ਇਨਾਇਤ ਨੂੰ ਕਰਦਾ ਹਾਂ। ਅਕਰਮ ਨੇ ਸੀਬੋ ਤੇ ਬਿਲਾਲ ਦੀ ਵੀ ਲਿਹਾਜ਼ ਨਾ ਕੀਤੀ। ਦੇਖ ਅਕਰਮ, ਜੋ ਕੀਤਾ ਹੈ ਉਹ ਠੀਕ ਨਹੀਂ ਕੀਤਾ, ਪਰ ਰੁਖ਼ਸਾਰ ਨੂੰ ਕਿਸੇ ਗੱਲੋਂ ਕਮੀ ਨਾ ਰਹਿਣ ਦੇਵੀਂ। ਇਹ ਵੀ ਤੇਰੀ ਬੀਵੀ ਹੈ, ਇਸ ਦਾ ਹੱਕ ਪਹਿਲੇ ਹੈ। ਬਿਲਾਲ ਤੋਂ ਵੀ ਚੁੱਪ ਨਾ ਰਿਹਾ ਗਿਆ। ਉਹ ਵੀ ਰੁਖ਼ਸਾਰ ਨਾਲ ਨਜ਼ਰ ਨਹੀਂ ਸੀ ਮਿਲਾ ਪਾ ਰਿਹਾ, ਪਰ ਕਹਿੰਦੇ ਨੇ ਜਦੋਂ ਸੱਪ ਨਿਕਲ ਜਾਂਦਾ ਤਾਂ ਫਿਰ ਉਸ ਦੀ ਲੀਕ ਕੁੱਟਣ ਦਾ ਕੀ ਫ਼ਾਇਦਾ। ਜਿਹੜੀ ਗੱਲ ਸੀਬੋ ਤੇ ਬਿਲਾਲ ਨੂੰ ਪਹਿਲਾਂ ਸੋਚਣੀ ਚਾਹੀਦੀ ਸੀ, ਉਸ ਦੇ ਵਾਪਰਨ ਬਾਅਦ ਉਹਨਾਂ ਦੀ ਹਮਦਰਦੀ ਰੁਖ਼ਸਾਰ ਦੇ ਕਿਸੇ ਕੰਮ ਨਹੀਂ ਸੀ। ਸਮੇਂ ਦੀ ਇੱਕ ਹੋਰ ਕੌੜੀ ਤੇ ਕੜਵੀ ਸੱਚਾਈ ਦਾ ਰੁਖ਼ਸਾਰ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਅਕਰਮ ਨਾਲ 10 ਵਰ੍ਹੇ ਕਿੰਨੇ ਔਖੇ ਗੁਜ਼ਾਰੇ ਸੀ ਉਸਨੇ, ਪਰ ਹੁਣ ਜੋ ਉਸ 'ਤੇ ਪਹਾੜ ਟੁੱਟਿਆ, ਉਹਦਾ ਰਸਤਾ ਹੋਰ ਵੀ ਮੁਸ਼ਕਲ ਸੀ। ਅਕਰਮ ਪਿਛਲੇ 2 ਸਾਲਾਂ ਤੋਂ ਆਪਣੀ ਭੂਆ ਕੋਲ ਇਨਾਇਤ ਖਾਤਰ ਹੀ ਜਾਂਦਾ ਸੀ। ਉਹ ਅਕਰਮ ਦੀ ਭੂਆ ਕੋਲ ਹੀ ਰਹਿੰਦੀ ਸੀ ਜ਼ਿਆਦਾਤਰ। ਬੇਹੱਦ ਸੁਨੱਖੀ ਸੀ, ਪਤਲੀ ਜਿਹੀ, ਪਰ ਰੁਖ਼ਸਾਰ ਤੋਂ ਜ਼ਿਆਦਾ ਨਹੀਂ। ਦੋਨਾਂ ਦਾ ਆਪਸ ਵਿੱਚ ਪਿਆਰ ਪਿਆ ਤਾਂ ਦੋਹਾਂ ਨੇ ਨਿਕਾਹ ਕਰਨ ਦਾ ਫੈਸਲਾ ਕੀਤਾ। ਅਕਰਮ ਨੇ ਆਪਣੀ ਭੂਆ ਨੂੰ ਮਨਾ ਲਿਆ। ਉਹ ਅਕਰਮ ਦਾ ਮੋਹ ਕਰਦੀ ਸੀ। ਉਸਨੇ ਜ਼ਿਆਦਾ ਹੀਲ ਜੁਲਤ ਨਾ ਕੀਤੀ। ਸਾਦੇ ਜਿਹੇ ਰਸਮ ਰਿਵਾਜ ਨਾਲ ਨਿਕਾਹ ਪੜ੍ਹਾ ਕੇ ਅਕਰਮ ਦੇ ਹੱਥ ਵਾਂਗਡੋਰ ਫੜਾ ਦਿੱਤੀ। ਅਕਰਮ ਤੇ ਇਨਾਇਤ ਹੁਣ ਉਸ ਕਮਰੇ ਵਿੱਚ ਸੌਂਦੇ ਜਿੱਥੇ ਰੁਖ਼ਸਾਰ ਪਹਿਲਾਂ ਉਸ ਨਾਲ ਸੌਂਦੀ ਸੀ। ਰੁਖ਼ਸਾਰ ਸੀਬੋ ਕੋਲ ਪੈਂਦੀ, ਉੱਥੇ ਹੀ ਅਸਲਮ ਸੌਂਦਾ। ਬਿਲਾਲ ਅਕਸਰ ਪਸ਼ੂਆਂ ਦੇ ਲਾਗੇ ਹੀ ਮੰਜਾ ਡਾਹੁੰਦਾ, ਠੰਢ ਦੀ ਰੁੱਤ ਵਿੱਚ ਕਮਰੇ ਵਿੱਚ ਸੌਂਦਾ। 17ਵੇਂ ਵਰ੍ਹੇ ਅੱਪੜਿਆ ਅਸਲਮ ਸਾਰਾ ਕੁਝ ਦੇਖ ਕੇ ਸਮਝ ਰਿਹਾ ਸੀ। ਉਸ ਨੂੰ ਰੁਖ਼ਸਾਰ ਨਾਲ ਦਿਲੋਂ ਹਮਦਰਦੀ ਸੀ। ਉਹ ਉਸ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦਾ, ਉਸ ਦਾ ਦਿਲ ਲਗਾਉਣ ਦਾ ਯਤਨ ਕਰਦਾ, ਪਰ ਰੁਖ਼ਸਾਰ ਲਈ ਸਭ ਕੁਝ ਇੰਨਾ ਆਸਾਨ ਨਹੀਂ ਸੀ। ਅਕਰਮ ਰੁਖ਼ਸਾਰ ਦੇ ਸਾਹਮਣੇ ਹੀ ਇਨਾਇਤ ਨਾਲ ਪਿਆਰ ਭਰੀਆਂ ਗੱਲਾਂ ਕਰਦਾ। ਕਦੇ ਉਸ ਨੂੰ ਛੇੜਦਾ, ਕਦੇ ਉਸ ਲਈ ਤੋਹਫ਼ਾ ਲਿਆਉਂਦਾ, ਉਸ ਖਾਤਰ ਖਾਣ ਲਈ ਕਿੰਨਾ ਕੁਝ ਲਿਆਉਂਦਾ। ਰੁਖ਼ਸਾਰ ਦੀ ਹੋਂਦ ਉਸ ਲਈ ਜਿਵੇਂ ਕੋਈ ਮਾਇਨੇ ਨਹੀਂ ਸੀ ਰੱਖਦੀ। ਉਸ ਨੂੰ ਜਾਣ ਬੁੱਝ ਕੇ ਉਹ ਅਣਗੌਲਿਆ ਕਰ ਰਿਹਾ ਸੀ। ਚੁੱਲ੍ਹੇ ਚੌਂਕੇ ਤੇ ਪਸ਼ੂਆਂ ਦਾ ਕੰਮ ਰੁਖ਼ਸਾਰ ਹੀ ਕਰਦੀ। ਇਨਾਇਤ ਨੂੰ ਅਕਰਮ ਪੂਰਾ ਦਿਨ ਕਮਰੇ ਅੰਦਰ ਲੈ ਕੇ ਪਿਆ ਰਹਿੰਦਾ। ਬਿਲਾਲ ਤੇ ਸੀਬੋ ਵੀ ਦੁਖੀ ਤਾਂ ਬਹੁਤ ਹੁੰਦੇ, ਪਰ ਪੇਸ਼ ਨਾ ਜਾਂਦੇ। ਖੇਤ ਬੰਨੇ ਵੀ ਸੀਬੋ ਨਾਲ ਰੁਖ਼ਸਾਰ ਜਾਂਦੀ। ਇਨਾਇਤ ਮਹਾਰਾਣੀ ਵਾਂਗ ਘਰ ਰਹਿੰਦੀ। ਉਹ ਪੂਰਾ ਦਿਨ ਸਜੀ-ਧਜੀ ਰਹਿੰਦੀ। ਅਕਰਮ ਉਹਦੇ ਸਾਹਾਂ ਵਿੱਚ ਸਾਹ ਲੈਂਦਾ। ਰੁਖ਼ਸਾਰ ਘਰ ਵਿੱਚ ਇੱਕ ਨੌਕਰਾਣੀ ਤੋਂ ਵੱਧ ਕੇ ਕੁਝ ਨਹੀਂ ਸੀ। ਉਹ ਅਜੇ ਵੀ ਕਿਸੇ ਉਮੀਦ 'ਤੇ ਜੀ ਰਹੀ ਸੀ। ਤ੍ਰਿਪਤੀ ਕਿੰਨੇ ਹੀ ਮਹੀਨੇ ਬਾਅਦ ਪਿੰਡ ਆਈ। ਹੁਣ ਉਹ ਇੱਕ ਵਧੀਆ ਵਕੀਲ ਬਣ ਚੁੱਕੀ ਸੀ। ਉਸਨੇ ਰੁਖ਼ਸਾਰ ਲਈ ਸੁਨੇਹਾ ਭੇਜਿਆ। ਰੁਖ਼ਸਾਰ ਵੀ ਸੀਬੋ ਨੂੰ ਲੈ ਕੇ ਝੱਟ ਤ੍ਰਿਪਤੀ ਕੋਲ ਪਹੁੰਚ ਗਈ।
ਉਸਦਾ ਅੰਦਰ ਵੀ ਗੱਲਾਂ ਨਾਲ ਭਰਿਆ ਪਿਆ ਸੀ। ਉਹ ਵੀ ਕਿਸੇ ਕੋਲ ਫਿਸ ਜਾਣਾ ਚਾਹੁੰਦੀ ਸੀ। ਤ੍ਰਿਪਤੀ ਤੋਂ ਵਧੀਆ ਹਮਰਾਜ਼ ਉਸਨੂੰ ਮਿਲਣਾ ਵੀ ਨਹੀਂ ਸੀ। ਤ੍ਰਿਪਤੀ ਨੂੰ ਦੇਖਦਿਆਂ ਹੀ ਰੁਖ਼ਸਾਰ ਦਾ ਰੋਣਾ ਛੁੱਟ ਗਿਆ। ਤ੍ਰਿਪਤੀ ਨੂੰ ਰੁਖ਼ਸਾਰ ਹੋਰ ਵੀ ਟੁੱਟੀ ਜਾਪੀ। ਉਸਦੀ ਹਾਲਤ ਉਸ ਤੋਂ ਵੀ ਬਰਦਾਸ਼ਤ ਨਹੀਂ ਸੀ ਹੋ ਰਹੀ। ਉਸਨੇ ਉਸਦੇ ਹੰਝੂ ਸਾਫ਼ ਕੀਤੇ। ਗਲਵੱਕੜੀ ਪਾਉਂਦਿਆਂ ਉਸਨੂੰ ਚੁੱਪ ਕਰਵਾਇਆ। "ਕੀ ਹੋ ਗਿਆ ਰੁਖ਼ਸਾਰ? ਮੈਨੂੰ ਸਾਰੀ ਗੱਲ ਦੱਸ।" "ਕੀ ਦੱਸਾਂ? ਇੰਨੇ ਸਾਲਾਂ ਤੋਂ ਮੈਂ ਕਿੰਨਾ ਕੁਝ ਝੱਲਦੀ ਆ ਰਹੀ ਸੀ, ਪਰ ਹੱਦ ਤਾਂ ਹੁਣ ਹੋ ਗਈ। ਅਕਰਮ ਨੇ ਕਿਸੇ ਹੋਰ ਨਾਲ ਨਿਕਾਹ ਕਰਵਾ ਲਿਆ।" ਸਾਰੀ ਗੱਲ ਦੱਸਣ ਦੀ ਹਿੰਮਤ ਨਹੀਂ ਪੈ ਰਹੀ ਸੀ। "ਇਹ ਕਿਵੇਂ ਹੋ ਸਕਦਾ? ਤੇਰੇ ਹੁੰਦਿਆਂ ਉਹ ਦੂਜਾ ਵਿਆਹ ਕਿਵੇਂ ਕਰਵਾ ਸਕਦਾ ਏ? ਸਾਡੇ ਮਨਾਹੀ ਨਹੀਂ, ਚਾਹੇ ਚਾਰ ਵਿਆਹ ਕਰਾ ਲਏ ਮੁੰਡਾ, ਪਰ ਮੇਰੀ ਜ਼ਿੰਦਗੀ ਤਾਂ ਬਰਬਾਦ ਹੋ ਗਈ। ਹੁਣ ਤਾਂ ਮੇਰੀ ਹਰ ਉਮੀਦ ਟੁੱਟ ਗਈ। ਅਕਰਮ ਨੇ ਮੈਨੂੰ ਕਦੇ ਆਪਣੀ ਬੀਵੀ ਮੰਨਿਆ ਹੀ ਨਹੀਂ। ਉਸਨੇ ਕਦੀ ਮੈਨੂੰ ਛੂਹਿਆ ਤੱਕ ਨਹੀਂ। ਹਾਏ, ਕਿਵੇਂ ਕੋਈ ਇੰਨੀ ਸੋਹਣੀ ਮੁਟਿਆਰ ਨੂੰ ਬੇਧਿਆਨਾ ਕਰ ਸਕਦਾ ਹੈ? ਸੱਚੀ ਰੁਖ਼ਸਾਰ, ਜੇ ਮੈਂ ਮੁੰਡਾ ਹੁੰਦੀ ਤਾਂ ਤੇਰੇ ਨਾਲ ਵਿਆਹ ਕਰਵਾ ਲੈਂਦੀ।" ਤ੍ਰਿਪਤੀ ਨੂੰ ਰੁਖ਼ਸਾਰ ਨਾਲ ਦਿਲੋਂ ਹਮਦਰਦੀ ਸੀ। ਤ੍ਰਿਪਤੀ ਨੇ ਰੁਖ਼ਸਾਰ ਦੀ ਹਿੰਮਤ ਰੱਖਣ ਲਈ ਕਿਹਾ, ਪਰ ਰੁਖ਼ਸਾਰ ਲਈ ਇਹ ਇੰਨਾ ਸੌਖਾ ਕਿੱਥੇ? "ਤੂੰ ਤਲਾਕ ਕਿਉਂ ਨਹੀਂ ਦੇ ਦਿੰਦੀ ਅਕਰਮ ਨੂੰ? ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰ। ਅਜੇ ਉਮਰ ਹੀ ਕੀ ਹੈ ਤੇਰੀ?" ਤ੍ਰਿਪਤੀ ਕੋਲ ਇਹ ਗੱਲ ਕਹਿਣ ਤੋਂ ਬਿਨਾਂ ਕੋਈ ਹੋਰ ਚਾਰਾ ਹੀ ਨਹੀਂ ਸੀ। ਤਲਾਕ ਤਾਂ ਮਰਦ ਹੀ ਦੇ ਸਕਦੇ ਨੇ, ਔਰਤਾਂ ਨੇ ਅੱਜ ਤੱਕ ਤਲਾਕ ਕਦੋਂ ਦਿੱਤਾ ਏ? ਨਾਲੇ ਤਲਾਕ ਦੇਣਾ ਇੰਨਾ ਸੌਖਾ ਕਿੱਥੇ? ਜਾਵਾਂਗੀ ਕਿੱਥੇ ਮੈਂ? ਮੈਨੂੰ ਕੌਣ ਰੱਖੂਗਾ? ਅੰਮੀ ਅੱਬਾ ਨੇ ਵੀ ਨਹੀਂ ਝੱਲਣਾ ਮੈਨੂੰ। ਉਹ ਆਪਣਾ ਗੁਜ਼ਾਰਾ ਪਹਿਲਾਂ ਹੀ ਮਸਾਂ ਕਰਦੇ ਹਨ। ਰੁਖ਼ਸਾਰ ਨੂੰ ਜਿਵੇਂ ਕੋਈ ਰਾਹ ਨਹੀਂ ਸੀ ਥਿਉਂਦਾ ਪਿਆ। ਉਹ ਪਹਿਲਾਂ ਵਾਲੇ ਜ਼ਮਾਨੇ ਗਏ, ਜਦੋਂ ਔਰਤਾਂ ਨੂੰ ਮਜਬੂਰੀ ਵੱਸ ਇੱਕੋ ਰਿਸ਼ਤੇ ਵਿੱਚ ਬੱਝ ਕੇ ਰਹਿਣਾ ਪੈਂਦਾ ਸੀ। ਹੁਣ ਸਮਾਂ ਬਦਲ ਗਿਆ ਏ, ਕੁੜੀਆਂ ਆਪਣੀ ਤਕਦੀਰ ਖ਼ੁਦ ਬਦਲ ਸਕਦੀਆਂ ਨੇ। ਸਾਰੀ ਉਮਰ ਧੱਕੇ-ਮੁੱਕੀ ਦੇ ਰਿਸ਼ਤੇ ਨਾਲ ਪਿਸਣ ਨਾਲੋਂ ਚੰਗਾ ਹੁੰਦਾ ਏ ਉਸ ਤੋਂ ਕਿਨਾਰਾ ਕਰ ਲੈਣਾ। ਸਾਰੀ ਉਮਰ ਇੰਜ ਨਹੀਂ ਗੁਜ਼ਾਰੀ ਜਾਣੀ, ਇੰਨਾ ਸੌਖਾ ਨਹੀਂ ਹੁੰਦਾ ਸਮਝੌਤਾ ਕਰ ਲੈਣਾ। ਤ੍ਰਿਪਤੀ ਜਿਵੇਂ ਅੱਜ ਹੀ ਰੁਖ਼ਸਾਰ ਦੇ ਇਰਾਦੇ ਬਦਲ ਦੇਣ 'ਤੇ ਉਤਾਰੂ ਸੀ, ਪਰ ਰੁਖ਼ਸਾਰ ਇਸ ਰਿਸ਼ਤੇ ਵਿੱਚ ਇੰਨੀ ਬੰਧੀ ਹੋਈ ਸੀ ਕਿ ਉਸਨੂੰ ਸਿਵਾਏ ਹਥਿਆਰ ਸੁੱਟਣ ਦੇ ਇਲਾਵਾ ਕੁਝ ਸੁੱਝ ਹੀ ਨਹੀਂ ਸੀ ਰਿਹਾ। ਉਹ ਤਾਂ ਅੱਲ੍ਹਾ ਦੀ ਮਰਜ਼ੀ ਮੰਨ ਕੇ ਇਸ ਨੂੰ ਇੱਕ ਉਮੀਦ ਦੇ ਸਹਾਰੇ ਕੱਟਣਾ ਚਾਹੁੰਦੀ ਸੀ। ਬੇਸ਼ੱਕ ਉਸ ਦੇ ਲਈ ਉਸਨੂੰ ਆਪਣਾ ਸਾਰਾ ਗਰੂਰ, ਆਤਮ-ਸਨਮਾਨ ਤੇ ਸੁੱਖ-ਚੈਨ ਤੱਕ ਵਾਰਨਾ ਪੈ ਰਿਹਾ ਸੀ। ਸੱਚੀਂ ਰੱਬ ਨੇ ਔਰਤ ਨੂੰ ਸਬਰ ਦਾ ਵਰਦਾਨ ਦਿੱਤਾ ਏ, ਮਰਦ ਵਿੱਚ ਉਹ ਗੁਣ ਨਹੀਂ ਮਿਲਦਾ। ਤ੍ਰਿਪਤੀ ਵੀ ਹੰਭ ਗਈ ਉਸਨੂੰ ਮਨਾਉਂਦੇ। "ਚੱਲ ਚੰਗਾ, ਹੁਣ ਨਾ ਮੰਨ ਮੇਰੀ, ਪਰ ਮੇਰੇ ਕਹੇ ਪੜ੍ਹਾਈ ਜਾਰੀ ਰੱਖ ਅੱਗੇ। ਤੇਰੀ ਪੜ੍ਹਾਈ ਦਾ ਸਾਰਾ ਜ਼ਿੰਮਾ ਮੇਰਾ। ਮੈਂ ਖ਼ੁਦ ਫੀਸ ਭਰਾਂਗੀ ਤੇ ਕਿਤਾਬਾਂ ਵੀ ਲਿਆ ਕੇ ਦੇਵਾਂਗੀ। ਹੋ ਸਕਦਾ ਏ ਜਦੋਂ ਤੇਰਾ ਮਨ ਪੜ੍ਹਨ ਵੱਲ ਲੱਗ ਗਿਆ ਤਾਂ ਤੇਰਾ ਦੁੱਖ ਅੱਧਾ ਰਹਿ ਜਾਵੇ, ਤੇਰਾ ਧਿਆਨ ਵੰਡਿਆ ਜਾਵੇ।" ਤ੍ਰਿਪਤੀ ਨੇ ਸੁਲਾਹ ਮਾਰੀ। "ਠੀਕ ਐ, ਸੋਚ ਕੇ ਦੱਸ ਦੇਵੀਂ। ਪੜ੍ਹਨ ਦਾ ਤਾਂ ਮੈਨੂੰ ਵੀ ਬੜਾ ਚਾਅ ਸੀ, ਪਰ ਇੱਥੇ ਸਭ ਨੇ ਇਤਰਾਜ਼ ਕਰਨਾ ਏ। ਨਾਲੇ ਘਰ ਦੇ ਕੰਮਾਂ ਵਿੱਚ ਇੰਨੀ ਵਿਹਲ ਕਿੱਥੇ? ਸਿਆਣੇ ਕਹਿੰਦੇ ਨੇ, ਉੱਦਮ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ। ਲਗਨ ਤੇ ਇਰਾਦਾ ਨੇਕ ਹੋਵੇ ਤਾਂ ਕੋਈ ਕੰਮ ਮੁਸ਼ਕਲ ਨਹੀਂ ਹੁੰਦਾ ਅੜੀਏ।" ਤ੍ਰਿਪਤੀ ਸੱਚੀਂ ਇੱਕ ਕਾਬਿਲ ਵਕੀਲ ਵਾਂਗ ਤਰੀਕਾਂ ਤਕਰੀਰਾਂ ਦੇ ਰਹੀ ਸੀ। ਇੱਕ ਵਾਰ ਤਾਂ ਰੁਖ਼ਸਾਰ ਦੇ ਚਾਵਾਂ ਨੂੰ ਹੁਲਾਰਾ ਮਿਲ ਗਿਆ। ਆਥਣ ਦੇ ਢਲਦੇ ਸੂਰਜ ਨਾਲ ਰੁਖ਼ਸਾਰ ਨੇ ਨਜ਼ਰਾਂ ਮਿਲਾਈਆਂ। ਉਸ ਨੂੰ ਜਾਪਿਆ ਜਿਵੇਂ ਸੂਰਜ ਦੀ ਸਾਰੀ ਰੋਸ਼ਨੀ ਤ੍ਰਿਪਤੀ ਨੇ ਉਸ ਨੂੰ ਪਿਲਾ ਦਿੱਤੀ ਹੋਵੇ। ਜਿਉਂ ਕਰ ਉਸ ਦੇ ਇਰਾਦਿਆਂ ਨੂੰ ਕਿਸੇ ਨੇ ਇੱਟ ਵਰਗਾ ਪੱਕਾ ਕਰ ਦਿੱਤਾ ਹੋਵੇ। ਉਸ ਨੂੰ ਜਾਪਿਆ ਜਿਵੇਂ ਤ੍ਰਿਪਤੀ ਦੀ ਹਰ ਗੱਲ 16 ਆਨੇ ਸੱਚ ਸੀ। ਖ਼ੈਰ, ਦੂਜੇ ਹੀ ਪਲ ਸੀਬੋ ਦੀ "ਚੱਲ ਚੱਲੀਏ, ਕੁਵੇਲਾ ਹੋ ਗਿਆ" ਆਵਾਜ਼ ਨੇ ਜਿਵੇਂ ਰੁਖ਼ਸਾਰ ਨੂੰ ਸੁਪਨਿਆਂ ਦੇ ਜਹਾਨ ਵਿੱਚੋਂ ਬਾਹਰ ਖਿੱਚ ਲਿਆਂਦਾ ਸੀ। ਉਸ ਨੇ ਘੁੱਟ ਕੇ ਤ੍ਰਿਪਤੀ ਨੂੰ ਗਲਵੱਕੜੀ ਵਿੱਚ ਲਿਆ। ਉਸ ਨੂੰ ਮਹਿਸੂਸ ਹੋਇਆ ਜਿਵੇਂ ਤ੍ਰਿਪਤੀ ਵਿੱਚ ਸੂਰਜ ਦੀ ਰੋਸ਼ਨੀ ਜਿੰਨੀ ਊਰਜਾ ਤੇ ਚਾਨਣ ਹੈ, ਜਿਸ ਦਾ ਰਤਾ ਭਰ ਅੰਸ਼ ਉਸ ਨੂੰ ਮਿਲ ਗਿਆ ਹੋਵੇ। ਘਰ ਆ ਕੇ ਰੁਖ਼ਸਾਰ ਨੇ ਅਕਰਮ ਤੇ ਇਨਾਇਤ ਦੀ ਹਰ ਹਰਕਤ ਤੇ ਹੋਂਦ ਨੂੰ ਬੇਧਿਆਨਾ ਕਰਨ ਦੀ ਕੋਸ਼ਿਸ਼ ਕੀਤੀ। ਬੇਸ਼ੱਕ ਇੱਕੋ ਘਰ ਤੇ ਇੱਕੋ ਵਿਹੜੇ ਵਿੱਚ ਰਹਿੰਦਿਆਂ ਔਖਾ ਸੀ, ਪਰ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਲਈ ਇਹ ਕਰਨਾ ਜ਼ਰੂਰੀ ਸੀ। ਤ੍ਰਿਪਤੀ ਦੀਆਂ ਇੱਟ ਵਰਗੀਆਂ ਮਜ਼ਬੂਤ ਦਲੀਲਾਂ ਉਸ ਦੇ ਦਿਮਾਗ਼ ਨੂੰ ਵਾਰ-ਵਾਰ ਜਗਾ ਜਾਂਦੀਆਂ। ਉਹ ਆਪਣੇ ਕੰਮ ਵਿੱਚ ਮਗਨ ਰਹੀ। ਇਨਾਇਤ ਉਸ ਨੂੰ ਦੇਖ ਕੇ ਜਲਨ ਮਹਿਸੂਸ ਕਰਦੀ। ਉਸ ਨੇ ਅਕਰਮ ਨੂੰ ਕਿੰਨੀ ਹੀ ਵਾਰ ਕਿਹਾ ਕਿ ਉਸ ਨੂੰ ਤਲਾਕ ਦੇ ਦੇਵੇ, ਪਰ ਅਕਰਮ ਨੂੰ ਸੀਬੋ ਤੇ ਬਿਲਾਲ ਦਾ ਡਰ ਸੀ। ਉਹ ਹਰ ਵਾਰ ਉਸ ਨੂੰ ਤਸੱਲੀ ਦਿਵਾਉਂਦਾ ਕਿ ਉਹ ਰੁਖ਼ਸਾਰ ਨੂੰ ਕਦੇ ਪਤਨੀ ਵਾਲੀ ਨਜ਼ਰ ਨਾਲ ਦੇਖਦਾ ਹੀ ਨਹੀਂ, ਪਰ ਫਿਰ ਵੀ ਇਨਾਇਤ ਨੂੰ ਰੁਖ਼ਸਾਰ ਨਾਲ ਜ਼ਰਾ ਵੀ ਨਾ ਭਾਉਂਦੀ। ਉਹ ਆਨੇ-ਬਹਾਨੇ ਉਸ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਦੀ, ਗੱਲਾਂ-ਗੱਲਾਂ ਵਿੱਚ ਉਸ ਨੂੰ ਤਾਅਨੇ ਦਿੰਦੀ, ਪਰ ਰੁਖ਼ਸਾਰ ਟੁੱਟਣਾ ਨਹੀਂ ਸੀ ਚਾਹੁੰਦੀ। ਹੱਦ ਤਾਂ ਉਸ ਦਿਨ ਹੋ ਗਈ, ਜਦੋਂ ਬਿਲਾਲ ਤੇ ਸ਼ੀਬੋ ਘਰ ਨਹੀਂ ਸਨ। ਰੁਖ਼ਸਾਰ ਵਿਹੜੇ ਵਿੱਚ ਝਾੜੂ ਫੇਰ ਰਹੀ ਸੀ। ਅਕਰਮ ਤੇ ਅਸਲਮ ਅੱਜ ਵੱਗ ਲੈ ਕੇ ਗਏ ਹੋਏ ਸਨ। ਇਨਾਇਤ ਨੇ ਰੁਖ਼ਸਾਰ ਨੂੰ ਤੰਗ-ਪਰੇਸ਼ਾਨ ਕਰਨ ਦੇ ਇਰਾਦੇ ਨਾਲ ਰਖੇਲ, ਸੌਂਕਣ ਤੱਕ ਦੇ ਤਾਅਨੇ ਦੇ ਛੱਡੇ। "ਤੈਨੂੰ ਜ਼ਰਾ ਜਿੰਨੀ ਸ਼ਰਮ ਨਹੀਂ ਆਉਂਦੀ ਇੱਥੇ ਬੈਠੀ ਨੂੰ? ਤੈਨੂੰ ਤਾਂ ਆਪ ਹੀ ਇਹ ਘਰ ਛੱਡ ਕੇ ਚਲੇ ਜਾਣਾ ਚਾਹੀਦਾ ਏ। ਜਦੋਂ ਅਕਰਮ ਤੈਨੂੰ ਆਪਣੀ ਪਤਨੀ ਸਵੀਕਾਰ ਨਹੀਂ ਕਰਦਾ, ਫਿਰ ਕਿਸ ਆਸੇ ਨਾਲ ਬੈਠੀ ਹੈਂ ਤੂੰ? ਸਿਰੇ ਦੀ ਢੀਠ ਹੈਂ। ਤੇਰੇ ਹੁੰਦਿਆਂ ਉਹ ਮੈਨੂੰ ਮਿਲਣ ਜਾਂਦਾ ਸੀ ਭੂਆ ਦੇ ਪਿੰਡ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੇਰਾ ਜ਼ਮੀਰ ਨਹੀਂ ਜਾਗਿਆ।" ਇਨਾਇਤ ਮਸਕੜੀ ਹੱਸ ਰਹੀ ਸੀ। ਉਹ ਜਿਵੇਂ ਅੱਜ ਰੁਖ਼ਸਾਰ ਨੂੰ ਘਰੋਂ ਬਾਹਰ ਕੱਢ ਦੇਣਾ ਚਾਹੁੰਦੀ ਸੀ। ਉਹ ਭੁੱਲ ਗਈ ਸੀ ਕਿ ਰੁਖ਼ਸਾਰ ਦਾ ਹੱਕ ਉਸ ਤੋਂ ਪਹਿਲਾਂ ਹੈ। ਰੁਖ਼ਸਾਰ ਚੁੱਪ ਸੀ, ਜਿਵੇਂ ਕੋਈ ਵੱਡਾ ਤਪਸਵੀ ਕਿਸੇ ਦੀ ਰੁਕਾਵਟ ਅੱਗੇ ਆਪਣੀ ਤਪੱਸਿਆ ਭੰਗ ਨਹੀਂ ਕਰਨਾ ਚਾਹੁੰਦਾ ਹੋਵੇ। ਅਕਰਮ ਨੇ ਰੁਖ਼ਸਾਰ ਨੂੰ ਬਿਲਕੁਲ ਹੀ ਬੁਲਾਉਣਾ ਛੱਡ ਦਿੱਤਾ। ਉਹ ਉੱਥੇ ਖੜ੍ਹਦਾ ਵੀ ਨਹੀਂ ਸੀ ਜਿੱਥੇ ਰੁਖ਼ਸਾਰ ਹੁੰਦੀ। ਅਸਲਮ ਉਸ ਨੂੰ ਬੁਲਾਉਂਦਾ ਜਾਂ ਉਸ ਨੂੰ ਕੋਈ ਕੰਮ ਕਹਿੰਦਾ ਤਾਂ ਇਨਾਇਤ ਤਾਂ ਵੀ ਈਰਖਾ ਨਾਲ, ਨਫ਼ਰਤ ਨਾਲ ਕੋਲਾ ਹੋ ਜਾਂਦੀ। ਅਸਲਮ ਨੂੰ ਵੀ ਉਹ ਆਪਣੀਆਂ ਚਾਲਾਂ ਵਿੱਚ ਫਸਾਉਣ ਦਾ ਯਤਨ ਕਰਦੀ, ਪਰ ਉਹ ਉਹਦੀ ਕਿਸੇ ਗੱਲ ਨੂੰ ਨਾ ਗੌਲਦਾ। ਇੱਕ ਰਾਤ ਵਰਾਂਡੇ ਵਿੱਚ ਸੀਬੋ ਦੇ ਮੰਜੇ 'ਤੇ ਪਈ ਰੁਖ਼ਸਾਰ ਨੂੰ ਖੰਘ ਛਿੜ ਪਈ। ਅਸਲਮ ਵੀ ਉਹਨਾਂ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਪਿਆ ਸੀ। ਉਸ ਨੇ ਰੁਖ਼ਸਾਰ ਨੂੰ ਪਾਣੀ ਦਾ ਗਿਲਾਸ ਫੜਾਇਆ। ਇਨਾਇਤ ਨੇ ਖਿੜਕੀ ਵਿੱਚੋਂ ਦੇਖਿਆ ਤਾਂ ਉਸ ਦੇ ਦਿਮਾਗ਼ ਵਿੱਚ ਕੋਝ ਭਰ ਗਈ। "ਦੇਖ ਅਕਮਲ, ਅਕਰਮ, ਰੁਖ਼ਸਾਰ ਦਾ ਚਾਲ ਚਲਨ ਮੈਨੂੰ ਠੀਕ ਨਹੀਂ ਲੱਗਦਾ। ਹੁਣ ਉਹ ਅਸਲਮ ਨੂੰ ਆਪਣੇ ਜਾਲ ਵਿੱਚ ਫਸਾ ਰਹੀ। ਮੈਂ ਖੁਦ ਦੇਖਿਆ ਕਿੰਨੀ ਵਾਰ ਅਸਲਮ ਨਾਲ ਘੁਲ ਮਿਲ ਕੇ ਗੱਲਾਂ ਕਰਦੇ। ਹੁਣ ਵੀ ਦੇਖੋ, ਉਸ ਨੂੰ ਥੋੜ੍ਹੀ ਕੁ ਖੰਘ ਆਈ, ਭੱਜ ਕੇ ਪਾਣੀ ਦੇਣ ਗਿਆ। ਉਹ ਬੈਠਾ ਉਹਦੇ ਲਾਗੇ। ਇਨਾਇਤ ਜਿੰਨੀ ਸੁਨੱਖੀ ਸੀ, ਉਹਦਾ ਮਨ ਓਨਾ ਹੀ ਕਾਲਾ ਸੀ। ਅਕਰਮ ਚੁੱਪ ਸੀ। ਉਸ ਨੂੰ ਇਨਾਇਤ ਦੀ ਗੱਲ ਅਟਪਟੀ ਵੀ ਲੱਗੀ, ਪਰ ਉਹ ਵੀ ਜਿਵੇਂ ਰੁਖ਼ਸਾਰ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ। ਸਵੇਰ ਹੁੰਦੇ ਹੀ ਉਸਨੇ ਸੀਬੋ ਨਾਲ ਅਸਲਮ ਤੇ ਰੁਖ਼ਸਾਰ ਵਾਲੀ ਗੱਲ ਕੀਤੀ। ਅਕਰਮ ਨੂੰ ਸ਼ੁਦਾਈ ਤਾਂ ਨਹੀਂ ਹੋ ਗਿਆ? ਕਿੰਨੀਆਂ ਡਾਢੀਆਂ ਗੱਲਾਂ ਕਰਦਾ ਪਿਆ ਏਂ। ਤੇਰੀਆਂ ਗੱਲਾਂ ਵਿੱਚ ਤੂੰ ਨਹੀਂ, ਮੈਨੂੰ ਪਤਾ ਕੌਣ ਬੋਲ ਰਿਹਾ ਏ। ਜਦੋਂ ਤੱਕ ਮੈਂ ਜਿਉਂਦੀ ਹਾਂ, ਰੁਖ਼ਸਾਰ ਇੱਥੇ ਹੀ ਰਹੂਗੀ। ਅੱਗੇ ਤੋਂ ਕੋਈ ਵੀ ਦੋਸ਼ ਸੋਚ ਸਮਝ ਕੇ ਲਗਾਈਂ। ਸੀਬੋ ਦੀਆਂ ਖਰੀਆਂ-ਖਰੀਆਂ ਸੁਣ ਕੇ ਅਕਰਮ ਉੱਥੋਂ ਤੁਰਦਾ ਬਣਿਆ, ਪਰ ਉਸ ਨੂੰ ਰੁਖ਼ਸਾਰ ਦਾ ਘਰ ਵਿੱਚ ਰਹਿਣਾ ਬੜਾ ਖੁੱਲਦਾ। ਉਸ ਨੂੰ ਲੱਗਦਾ ਕਿ ਜਿਵੇਂ ਉਸ ਨੂੰ ਨਾ ਚਾਹੁੰਦੇ ਹੋਏ ਵੀ ਦੋ ਕਿਸ਼ਤੀਆਂ ਵਿੱਚ ਸਵਾਰ ਹੋਣਾ ਪੈ ਰਿਹਾ ਸੀ। ਇੱਧਰ ਇਨਾਇਤ ਦੇ ਗਿਲੇ ਸ਼ਿਕਵੇ, ਉੱਧਰ ਰੁਖ਼ਸਾਰ ਦਾ ਘਰਦਿਆਂ ਦੀ ਨਜ਼ਰ ਵਿੱਚ ਵਧਦਾ ਰੁਤਬਾ। ਕਦੇ-ਕਦੇ ਉਸ ਦਾ ਦਿਲ ਕਰਦਾ ਉਹ ਤੇ ਇਨਾਇਤ ਇਹ ਘਰ ਛੱਡ ਕੇ ਕਿਤੇ ਹੋਰ ਚਲੇ ਜਾਣ, ਪਰ ਕਿੱਥੇ? ਤ੍ਰਿਪਤੀ ਨੇ ਰੁਖ਼ਸਾਰ ਨੂੰ ਪੰਜਵੀਂ ਦਾ ਵਾਧੂ ਵਿਸ਼ਾ ਰਖਵਾ ਕੇ ਸਕੂਲ ਵਿੱਚ ਦਾਖ਼ਲ ਕਰਵਾ ਦਿੱਤਾ। ਇਸ ਵਾਰ ਸ਼ੀਬੋ ਵੀ ਰਾਜ਼ੀ ਹੋ ਗਈ ਰੁਖ਼ਸਾਰ ਦੀ ਪੜ੍ਹਾਈ ਲਈ। ਉਸ ਨੂੰ ਪਤਾ ਸੀ ਕਿ ਜੇ ਰੁਖ਼ਸਾਰ ਦੀ ਨਜ਼ਰ ਵਿੱਚ ਆਪਣੀ ਇੱਜ਼ਤ ਬਣਾ ਕੇ ਰੱਖਣੀ ਹੈ ਤਾਂ ਉਸ ਦਾ ਸਾਥ ਦੇਣਾ ਜ਼ਰੂਰੀ ਸੀ। ਬਿਲਾਲ ਨੇ ਥੋੜ੍ਹਾ ਕੁ ਇਤਰਾਜ਼ ਕੀਤਾ, ਪਰ ਉਸ ਨੂੰ ਵੀ ਸੀਬੋ ਨੇ ਮਨਾ ਲਿਆ। ਅਕਰਮ ਤੇ ਇਨਾਇਤ ਨੂੰ ਕੋਈ ਫ਼ਰਕ ਨਹੀਂ ਪਿਆ, ਉਲਟਾ ਤਾਂ ਉਸ ਦਾ ਮਖੌਲ ਉਡਾਉਣ ਲੱਗੇ। ਇਸ ਉਮਰੇ ਕੌਣ ਪੜ੍ਹਦਾ? ਅਖੇ ਉਹ ਦਿਨ ਡੁੱਬਾ ਜਦ ਘੋੜੀ ਚੜ੍ਹਿਆ ਕੁੱਬਾ। ਇਨਾਇਤ ਦੇ ਬੋਲ ਰੁਖ਼ਸਾਰ ਲਈ ਹੁਣ ਕਮਜ਼ੋਰੀ ਨਹੀਂ, ਹਿੰਮਤ ਬਣ ਗਏ ਸਨ। ਉਸਨੇ ਪੱਕਾ ਇਰਾਦਾ ਕਰ ਲਿਆ ਸੀ ਕਿ ਉਹ ਹੁਣ ਆਪਣੀ ਤਕਦੀਰ ਨੂੰ ਬਦਲ ਦੇਵੇਗੀ। ਤ੍ਰਿਪਤੀ ਨੇ ਰਮਨੀਤ ਦੀ ਛੋਟੀ ਭੈਣ ਨੂੰ ਜ਼ਿੰਮਾ ਸੌਂਪ ਦਿੱਤਾ ਰੁਖ਼ਸਾਰ ਨੂੰ ਪੜ੍ਹਾਉਣ ਦਾ। ਸੀਬੋ 2 ਘੰਟੇ ਉਸ ਕੋਲ ਉਸ ਨੂੰ ਛੱਡ ਆਉਂਦੀ। ਉਸਨੇ ਸੀਬੋ ਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕੀਤੀ। ਹੌਲੀ-ਹੌਲੀ ਰੁਖ਼ਸਾਰ ਨੇ 35 ਅੱਖਰੀ ਨੂੰ ਸਿੱਖ ਲਿਆ। ਹੁਣ ਉਹ ਮਾਤਰਾਵਾਂ ਦੀ ਪੂਰੀ ਜਾਣੂ ਹੋ ਗਈ ਸੀ। 11ਵੀਂ ਜਮਾਤ ਵਿੱਚ ਤਾਂ ਉਸਨੇ ਆਪਣੀ ਮਿਹਨਤ ਤੇ ਲਗਨ ਸਦਕਾ ਤੀਸਰੇ ਦਰਜੇ ਵਿੱਚ ਰਹਿ ਕੇ ਪਾਸ ਕਰ ਲਈ। 12ਵੀਂ ਜਮਾਤ ਵਿੱਚ ਵੀ ਉਸਦਾ ਨਤੀਜਾ ਠੀਕ ਰਿਹਾ। ਹੁਣ ਉਹ ਪੰਜਾਬੀ ਨੂੰ ਬੜੀ ਆਸਾਨੀ ਨਾਲ ਪੜ੍ਹਨ ਲੱਗੀ। ਉਹ ਸਾਰਾ ਦਿਨ ਘਰ ਦਾ ਕੰਮ ਕਰਦੀ, ਰਾਤ ਨੂੰ 2-3 ਘੰਟੇ ਪੜ੍ਹਦੀ ਰਹਿੰਦੀ। 2 ਸਾਲਾਂ ਦੇ ਸਮੇਂ ਵਿਚਕਾਰ ਹੀ ਇਨਾਇਤ ਨੇ ਦੋ ਜੁੜਵਾਂ ਕੁੜੀਆਂ ਨੂੰ ਜਨਮ ਦਿੱਤਾ ਤੇ ਤੀਸਰਾ ਬੱਚਾ ਉਸ ਦੀ ਕੁੱਖ ਵਿੱਚ ਸੀ। ਉਸ ਦਾ ਸਰੀਰ ਪਹਿਲਾਂ ਵਾਂਗ ਛਾਂਟਵਾਂ ਨਹੀਂ ਰਿਹਾ। ਉਸ ਦੀ ਰੁਖ਼ਸਾਰ ਪ੍ਰਤੀ ਜਲਨ ਤੇ ਨਫ਼ਰਤ ਨੇ ਉਸ ਦੀ ਖੂਬਸੂਰਤੀ ਨੂੰ ਘੱਟ ਕਰ ਦਿੱਤਾ। ਉਹ ਹਮੇਸ਼ਾ ਸੜੀ ਭੁੱਜੀ ਰਹਿੰਦੀ। ਉਸ ਦੇ ਉਲਟ ਰੁਖ਼ਸਾਰ ਨੇ ਹੱਸਣਾ ਸਿੱਖ ਲਿਆ। ਉਹ ਆਪਣੇ ਆਪ ਨੂੰ ਰੁਝਾ ਕੇ ਰੱਖਦੀ। ਉਹ ਇਨਾਇਤ ਦੀ ਕਿਸੇ ਗੱਲ ਜਾਂ ਹਰਕਤ ਵੱਲ ਧਿਆਨ ਨਾ ਦਿੰਦੀ। ਅਕਰਮ ਵੀ ਹੁਣ ਕਦੇ-ਕਦੇ ਰੁਖ਼ਸਾਰ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ, ਪਰ ਰੁਖ਼ਸਾਰ ਉਸ ਨੂੰ ਵੀ ਬਹੁਤੀ ਤਵੱਜੋ ਨਾ ਦਿੰਦੀ। ਹੁਣ ਉਸ ਦੇ ਦਿਲ ਵਿੱਚ ਅਕਰਮ ਲਈ ਕੋਈ ਵਿਸ਼ੇਸ਼ ਲਗਾਵ ਨਹੀਂ ਰਿਹਾ। ਉਸ ਦਾ ਮਕਸਦ ਬਦਲ ਗਿਆ ਸੀ। 12ਵੀਂ ਤੋਂ ਬਾਅਦ ਤ੍ਰਿਪਤੀ ਨੇ ਰੁਖ਼ਸਾਰ ਨੂੰ ETT ਕਰਨ ਦੀ ਸਲਾਹ ਦਿੱਤੀ। ਰੁਖ਼ਸਾਰ ਵੀ ਰਾਜ਼ੀ ਹੋ ਗਈ। ਫੀਸ ਵੀ ਤ੍ਰਿਪਤੀ ਨੇ ਖੁਦ ਹੀ ਭਰੀ, ਕਿਤਾਬਾਂ ਵੀ ਉਸਨੇ ਆਪ ਲਿਆ ਕੇ ਦਿੱਤੀਆਂ। ਰੁਖ਼ਸਾਰ ਇੰਨਾ ਕੁ ਪੰਜਾਬੀ ਲਿਖਣਾ ਪੜ੍ਹਨਾ ਸਿੱਖ ਗਈ ਕਿ ਉਸ ਨੂੰ ਕਿਸੇ ਦੀ ਸਹਾਇਤਾ ਦੀ ਲੋੜ ਨਹੀਂ ਸੀ। ਉਸ ਨੂੰ ਲੱਗਦਾ ਸੀ ਜਿਵੇਂ ਤ੍ਰਿਪਤੀ ਦੀ ਅੱਧੀ ਊਰਜਾ ਉਸ ਨੂੰ ਮਿਲ ਗਈ ਹੋਵੇ। ਉਹ ਖੁਦ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਮਹਿਸੂਸ ਕਰਦੀ। ਸੀਬੋ ਤੇ ਬਿਲਾਲ ਵੀ ਉਸ ਦਾ ਸਾਥ ਦਿੰਦੇ। ਉਹ ਹਫ਼ਤੇ ਵਿੱਚ ਇੱਕ ਦੋ ਵਾਰੀ ETT centre ਜਾਂਦੀ। ਬਾਕੀ ਦੀ ਤਿਆਰੀ ਉਸਨੇ ਘਰੇ ਅੱਧੀ-ਅੱਧੀ ਰਾਤ ਤੱਕ ਜਾਗ ਕੇ ਕੀਤੀ। ਕਹਿੰਦੇ ਨੇ, ਜਿੱਥੇ ਚਾਅ ਉੱਥੇ ਰਾਹ।
ਇਹ ਕਹਾਵਤ ਰੁਖ਼ਸਾਰ 'ਤੇ ਢੁਕਦੀ ਸੀ ਪੂਰੀ ਤਰ੍ਹਾਂ। ਉਹਦੀ ਚਾਹਤ ਸਦਕਾ ਉਸਨੇ ETT ਦੇ ਦੋਨਾਂ ਸਾਲਾਂ ਵਿੱਚ ਵਧੀਆ ਪ੍ਰਤੀਸ਼ਤ ਵਿੱਚ ਨਤੀਜਾ ਹਾਸਲ ਕੀਤਾ। ਰੁਖ਼ਸਾਰ ਤੇ ਤ੍ਰਿਪਤੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਹੁਣ ਰੁਖ਼ਸਾਰ ਦਾ ਹੌਸਲਾ ਦੂਣਾ ਹੋ ਗਿਆ। ਅਕਰਮ ਤੇ ਇਨਾਇਤ ਹੁਣ ਬਹੁਤ ਵਾਰ ਆਪਸ ਵਿੱਚ ਲੜ ਪੈਂਦੇ। ਇਨਾਇਤ ਦੀ ਇੱਕੋ ਰੱਟ ਸੀ, "ਦੇਖ ਅਕਰਮ, ਹੁਣ ਬਹੁਤ ਹੋ ਗਿਆ, ਤੂੰ ਹੁਣ ਰੁਖ਼ਸਾਰ ਨੂੰ ਤਲਾਕ ਦੇ। ਮੈਨੂੰ ਪਤਾ ਹੈ ਤੇਰੀ ਨੀਅਤ ਵੀ ਹੁਣ ਫਿੱਟ ਰਹੀ ਹੈ। ਹੁਣ ਤੂੰ ਤਿੰਨ ਬੱਚਿਆਂ ਦਾ ਬਾਪ ਬਣ ਗਿਆ ਏਂ। ਤੈਨੂੰ ਹੁਣ ਇਹਨਾਂ ਦੀ ਜ਼ਿੰਮੇਵਾਰੀ ਵੀ ਉਠਾਉਣੀ ਹੈ। ਤੈਨੂੰ ਲੱਗਦਾ ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਨੂੰ ਇਸ ਨਜ਼ਰ ਨਾਲ ਦੇਖਾਂਗਾ ਰੁਖ਼ਸਾਰ ਨੂੰ? ਜੇ ਮੈਂ ਚਾਹੁੰਦਾ ਹੁੰਦਾ ਤਾਂ ਤੇਰੇ ਨਾਲ ਵਿਆਹ ਕਿਉਂ ਕਰਵਾਉਂਦਾ?" ਅਕਰਮ ਨੇ ਇਨਾਇਤ ਨੂੰ ਹੁਣ ਇਨਾਇਤ ਦੇ ਘਰ ਦੀ ਸਾਰੀ ਵਾਗਡੋਰ ਆਪਣੇ ਹੱਥ ਵਿੱਚ ਕਰ ਲਈ। ਚੁੱਲ੍ਹੇ ਦਾ ਸਾਰਾ ਕੰਮ ਉਹ ਖੁਦ ਕਰਦੀ। ਪਸ਼ੂਆਂ ਵੱਲ ਰੁਖ਼ਸਾਰ ਨੂੰ ਜਾਣਾ ਪੈਂਦਾ। ਉਹ ਬਹੁਤ ਵਾਰੀ ਰੁਖ਼ਸਾਰ ਲਈ ਖਾਣਾ ਨਾ ਬਣਾਉਂਦੀ, ਚਾਹ ਵੀ ਬਣਾਉਂਦੀ ਤਾਂ ਉਸ ਨੂੰ ਛੱਡ ਕੇ ਸਭ ਲਈ ਬਣਾ ਦਿੰਦੀ। ਰੁਖ਼ਸਾਰ ਉਸਦੇ ਬੱਚਿਆਂ ਦਾ ਮੋਹ ਕਰਦੀ, ਪਰ ਇਨਾਇਤ ਉਸ ਨੂੰ ਹੱਥ ਵੀ ਨਾ ਲਾਉਣ ਦਿੰਦੀ। ਮੁੰਡਾ ਉਸਦਾ ਅਜੇ ਛੋਟਾ ਸੀ, ਪਰ ਕੁੜੀਆਂ ਥੋੜ੍ਹੀਆਂ ਕੁ ਵੱਡੀਆਂ ਹੋਈਆਂ ਤਾਂ ਰੁਖ਼ਸਾਰ ਵੱਲ ਜਾਂਦੀਆਂ। ਇਨਾਇਤ ਉਹਨਾਂ ਨੂੰ ਥੱਪੜ ਲਗਾ ਕੇ ਖਿੱਚ ਕੇ ਲੈ ਜਾਂਦੀ, "ਮਨਹੂਸ ਕਿਸੇ ਥਾਂ ਦੀ, ਮੇਰੇ ਜਵਾਕਾਂ ਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦੀ ਹੈ।" ਉਸਦੀ ਬੁੜ-ਬੁੜ ਚੱਲਦੀ ਰਹਿੰਦੀ। ਅੱਲ੍ਹਾ ਦੀ ਰਹਿਮਤ ਸਦਕਾ ਰੁਖ਼ਸਾਰ ਨੂੰ ਲਾਗਲੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਅਧਿਆਪਕਾ ਦੇ ਤੌਰ 'ਤੇ ਨੌਕਰੀ ਮਿਲ ਗਈ। ਇਹ ਸਭ ਤ੍ਰਿਪਤੀ ਦੀ ਬਦੌਲਤ ਸੀ। ਪਹਿਲੇ ਦਿਨ ਰੁਖ਼ਸਾਰ ਨੇ ਸਕੂਲ ਵਿੱਚ ਪੈਰ ਰੱਖਿਆ, ਉਸਦੇ ਹੰਝੂ ਨਿਕਲ ਆਏ। ਤ੍ਰਿਪਤੀ ਉਸਦੇ ਨਾਲ ਸੀ। ਉਹ ਮੱਲੋ-ਮੱਲੀ ਤ੍ਰਿਪਤੀ ਦੇ ਪੈਰਾਂ ਵੱਲ ਝੁਕੀ। ਤ੍ਰਿਪਤੀ ਨੇ ਉਸ ਨੂੰ ਉਠਾ ਕੇ ਘੁੱਟ ਕੇ ਗਲਵੱਕੜੀ ਪਾਈ। "ਰੁਖ਼ਸਾਰ, ਇਹ ਤੇਰੀ ਕਿਸਮਤ ਸੀ ਜਿਸ ਨੂੰ ਤੂੰ ਆਪ ਬਦਲਿਆ। ਮੈਂ ਸਿਰਫ਼ ਜ਼ਰੀਆ ਸੀ ਤੈਨੂੰ ਤੇਰੀ ਕਿਸਮਤ ਨਾਲ ਮਿਲਾਉਣ ਦਾ। ਦੇਖ, ਅੱਜ ਤੇਰੀ ਲਗਨ ਦਾ ਫਲ ਕਿੰਨਾ ਮਿੱਠਾ ਮਿਲਿਆ। ਮੈਂ ਤਾਂ ਕਹਿੰਦੀ ਹਾਂ ਕਿ ਹਰ ਕੁੜੀ ਨੂੰ ਆਪਣੀ ਕਿਸਮਤ ਆਪ ਲਿਖਣੀ ਚਾਹੀਦੀ ਹੈ। ਕਿਸੇ ਦੂਸਰੇ ਦੇ ਭਰੋਸੇ ਨਹੀਂ ਚੱਲਣਾ ਚਾਹੀਦਾ। ਮੁਸ਼ਕਲਾਂ ਅੱਗੇ ਟੁੱਟ ਜਾਣਾ ਹੱਲ ਨਹੀਂ ਹੁੰਦਾ। ਜ਼ਿੰਦਗੀ ਮਿਲੀ ਹੈ ਤਾਂ ਉਸ ਨੂੰ ਜੀਣ ਦਾ ਵੱਲ ਵੀ ਆਉਣਾ ਚਾਹੀਦਾ ਹੈ।" "ਜੀ ਮੇਰੇ ਗੁਰੂਦੇਵ।" ਰੁਖ਼ਸਾਰ ਦੀ ਗੱਲ ਸੁਣ ਕੇ ਦੋਨੋਂ ਹੱਸ ਪਈਆਂ। ਉਹਨਾਂ ਦੇ ਹਾਸੇ ਨੇ ਸਾਰਾ ਚੌਗਿਰਦਾ ਮਹਿਕਾ ਦਿੱਤਾ। ਅੱਜ ਰਾਤ ਅਕਰਮ ਨੂੰ ਖੁਦ ਦੀ ਬੇਅਕਲੀ 'ਤੇ ਗੁੱਸਾ ਆਇਆ। ਉਸ ਨੂੰ ਲੱਗਿਆ ਜਿਵੇਂ ਉਸਨੇ ਰੁਖ਼ਸਾਰ ਨੂੰ ਸਵੀਕਾਰ ਨਾ ਕਰਕੇ ਬੜੀ ਵੱਡੀ ਗਲਤੀ ਕਰ ਲਈ ਸੀ। ਉਸਦਾ ਦਿਲ ਕੀਤਾ ਰੁਖ਼ਸਾਰ ਤੋਂ ਜਾ ਕੇ ਮਾਫ਼ੀ ਮੰਗੇ। ਉਹ ਉਸ ਨੂੰ ਮਾਫ਼ ਕਰ ਦੇਵੇਗੀ। ਆਖਿਰ ਹੈ ਤਾਂ ਉਸਦੀ ਬੀਵੀ। ਦੂਸਰੇ ਦਿਨ ਅਕਰਮ ਨੇ ਰੁਖ਼ਸਾਰ ਦੇ ਸਕੂਲ ਤੋਂ ਮੁੜਨ ਦਾ ਇੰਤਜ਼ਾਰ ਕੀਤੇ ਬਿਨਾਂ ਹੀ ਉਸਦੇ ਸਕੂਲ ਜਾ ਪੁੱਜਿਆ। ਸਕੂਲ ਦੇ ਗੇਟ 'ਤੇ ਮੋਟਰਸਾਈਕਲ ਰੋਕ ਕੇ ਉਸਦੀ ਉਡੀਕ ਕਰਨ ਲੱਗਾ। ਸਾਹਮਣੇ ਰੁਖ਼ਸਾਰ ਆਉਂਦੀ ਦਿਖੀ। ਉਹ ਆਪਣੀ ਹਿੰਮਤ ਇਕੱਠੀ ਕਰਨ ਲੱਗਿਆ। "ਰੁਖ਼ਸਾਰ, ਚੱਲ ਮੈਂ ਤੈਨੂੰ ਲੈਣ ਆਇਆਂ। ਰੋਜ਼ ਤੈਨੂੰ ਬੱਸ 'ਤੇ ਆਉਣਾ ਪੈਂਦਾ ਏ। ਮੈਂ ਸੋਚਿਆ ਤੈਨੂੰ ਅੱਜ ਆਪ ਲੈਣ ਜਾਵਾਂ।" ਉਸਦੇ ਚਿਹਰੇ 'ਤੇ ਮੁਸਕਾਨ ਸੀ। "ਕਿਸ ਹੱਕ ਨਾਲ?" ਰੁਖ਼ਸਾਰ ਨੇ ਉਸਦੇ ਮੂੰਹ ਵੱਲ ਤੱਕਿਆ। "ਬੀਵੀ ਏਂ ਤੂੰ ਮੇਰੀ, ਮੇਰਾ ਹੱਕ ਹੈ ਤੇਰੇ 'ਤੇ।" ਅਕਰਮ ਨੇ ਉਸ 'ਤੇ ਆਪਣਾ ਹੱਕ ਜਤਾਉਣ ਦੇ ਆਸੇ ਨਾਲ ਕਿਹਾ। 14 ਸਾਲਾਂ ਬਾਅਦ ਅਚਾਨਕ ਤੈਨੂੰ ਕਿਵੇਂ ਯਾਦ ਆਇਆ ਕਿ ਮੈਂ ਤੇਰੀ ਬੀਵੀ ਹਾਂ? ਜਦੋਂ ਮੈਂ ਤੇਰੇ ਸਾਹਮਣੇ ਇੰਨੀ ਵਾਰ ਗਿੜਗਿੜਾ ਕੇ ਆਖਦੀ ਰਹੀ, ਉਦੋਂ ਕਿੱਥੇ ਸੀ ਤੇਰਾ ਇਹ ਹੱਕ?
ਅੱਜ ਜਦੋਂ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ ਹਾਂ ਤੇ ਤੂੰ ਹੱਕ ਜਤਾਉਣ ਆ ਗਿਆ। ਹੁਣ ਇਹ ਮਤਲਬ ਵਾਲੇ ਰਿਸ਼ਤੇ ਨਾਲ ਮੈਂ ਨਹੀਂ ਬੱਝਣਾ ਚਾਹੁੰਦੀ। ਹੁਣ ਤੇਰੀ ਬੀਵੀ ਇਨਾਇਤ ਹੈ ਤੇ ਤੂੰ ਉਸਦੇ ਤਿੰਨ ਬੱਚਿਆਂ ਦਾ ਅੱਬਾ। ਚੰਗਾ ਰਹੇਗਾ ਤੂੰ ਆਪਣੇ ਟੱਬਰ ਦਾ ਧਿਆਨ ਰੱਖੇਂ। ਰੁਖ਼ਸਾਰ ਨੇ ਸਪਸ਼ਟ ਸ਼ਬਦਾਂ ਵਿੱਚ ਅਕਰਮ ਨੂੰ ਜਵਾਬ ਦਿੱਤਾ। ਤੈਨੂੰ ਕੀ ਲੱਗਦਾ ਹੈ, ਮੈਂ ਤੈਨੂੰ ਆਜ਼ਾਦ ਕਰ ਦੇਵਾਂਗਾ? ਰਹਿਣਾ ਤਾਂ ਤੈਨੂੰ ਮੇਰੇ ਨਾਲ ਹੀ ਪਏਗਾ, ਕਿਉਂਕਿ ਮੈਂ ਤਲਾਕ ਹੀ ਨਹੀਂ ਦੇਣਾ ਤੈਨੂੰ। ਅਕਰਮ ਨੇ ਤੁਰੀ ਜਾਂਦੀ ਰੁਖ਼ਸਾਰ ਦਾ ਗੁੱਟ ਕੋਲੋਂ ਹੱਥ ਫੜ ਲਿਆ। ਤਲਾਕ, ਤਲਾਕ, ਤਲਾਕ। ਹੋ ਗਈ ਤਸੱਲੀ? ਮੈਂ ਤਲਾਕ ਦਿੰਦੀ ਹਾਂ ਤੈਨੂੰ। ਹਾਂ, ਨਾਲੇ ਮੈਂ ਕੋਰਟ ਵਿੱਚ ਤਲਾਕ ਦੀ ਅਰਜ਼ੀ ਵੀ ਦੇ ਰੱਖੀ ਹੈ। ਛੇਤੀ ਹੀ ਕਾਗਜ਼ ਤੈਨੂੰ ਮਿਲ ਜਾਣਗੇ। ਖੁਦਾ ਹਾਫ਼ਿਜ਼। ਇੱਕੋ ਝਟਕੇ ਨਾਲ ਰੁਖ਼ਸਾਰ ਨੇ ਆਪਣੀਆਂ ਬਾਹਾਂ ਛੁਡਾ ਲਈਆਂ। ਅਕਰਮ ਰੁਖ਼ਸਾਰ ਨੂੰ ਜਾਂਦੀ ਦੇਖ ਰਿਹਾ ਸੀ। ਅਚਾਨਕ ਅੰਬਰ ਦੀ ਨੀਲੀ ਚਾਦਰ 'ਤੇ ਪੰਛੀਆਂ ਦੀ ਇੱਕ ਡਾਰ ਉੱਡਦੀ ਦਿਖੀ। ਅਕਰਮ ਨੂੰ ਜਾਪਿਆ ਜਿਵੇਂ ਰੁਖ਼ਸਾਰ ਉਹਨਾਂ ਨਾਲ ਹੀ ਕਿਤੇ ਉੱਡ ਗਈ ਸੀ, ਆਜ਼ਾਦ ਪੰਛੀ ਵਾਂਗ ਆਜ਼ਾਦ ਅੰਬਰ ਵਿੱਚ। ਸੋ ਦੋਸਤੋ, ਇਹ ਸੀ ਕਹਾਣੀ ਰੁਖ਼ਸਾਰ, ਜਿਸ ਦੀ ਲੇਖਿਕਾ ਸੀ ਸਿਮਰਜੀਤ ਜੱਸੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ?